ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੀ on air ਪਰਿਵਾਰ ਵੱਲੋਂ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਵਾਲੀ ਸੰਗਤ ਦੀਆਂ। ਤਸਵੀਰਾਂ ਦੇ ਵਿੱਚ ਤੁਸੀਂ ਸਭ ਵੇਖ ਸਕਦੇ ਹੋ ਕਿ ਸਾਰੀ ਸੰਗਤ ਬੜੇ ਹੀ ਉਤਸ਼ਾਹ ਦੇ ਨਾਲ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਦੂਰ ਦੁਰਾਡੇ ਤੋਂ ਆਈ ਹੋਈ ਹੈ। ਹਰ ਇੱਕ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਨਤਮਸਤਕ ਹੋਣ ਦੇ ਲਈ ਖਾਲਸੇ ਦੀ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਿਆ ਹੋਇਆ ਹੈ। ਨੀਲੀਆਂ, ਪੀਲੀਆਂ, ਕੇਸਰੀ ਦਸਤਾਰਾਂ ਸਜਾ ਕੇ ਨੌਜਵਾਨ ਹੋਲੇ ਮਹੱਲੇ ਦਾ ਹਿੱਸਾ ਬਣ ਰਹੇ ਨੇ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ on air ਦੇ ਜ਼ਰੀਏ। ਤੁਹਾਨੂੰ ਦੱਸ ਦਈਏ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲੇ ਮਹੱਲੇ ਦਾ ਤਿਉਹਾਰ ਬੇਹੱਦ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਲੱਖਾਂ ਦੀ ਗਿਣਤੀ 'ਚ ਸੰਗਤ ਇਸ ਹੋਲੇ ਮਹੱਲੇ ਦਾ ਹਿੱਸਾ ਬਣਦੀ ਹੈ। ਹੋਲਾ ਮਹੱਲਾ ਆਜ਼ਾਦੀ, ਬਹਾਦਰੀ ਤੇ ਉਤਸ਼ਾਹ ਦਾ ਪ੍ਰਤੀਕ ਹੈ।
ਇਹ ਪਿਆਰੀ ਸਾਧ ਸੰਗਤ ਜੀ, ਜਦੋਂ ਭਾਈ ਮਾਨ ਸਿੰਘ ਚਾਲੀਆਂ ਸਿੰਘਾਂ ਦਾ ਜਥਾ ਲੈ ਕੇ ਮਾਝੇ ਦੀ ਧਰਤੀ ਤੋਂ ਇੱਥੇ ਸ੍ਰੀ ਅਨੰਦਪੁਰ ਸਾਹਿਬ ਆਣ ਕੇ ਪਹੁੰਚਾ। ਸ੍ਰੀ ਅਨੰਦਪੁਰ ਸਾਹਿਬ ਜਦੋਂ ਆਏ, ਆਣ ਕੇ ਇਹਦੇ ਭੁੱਖ ਤੇ ਤੋਂ ਤੰਗ ਆਣ ਕੇ ਕਹਿਣ ਲੱਗੇ, ਨਾ ਤੂੰ ਸਾਡਾ ਤੋਂ ਗੁਰੂ ਤੇ ਨਾ ਤੇਰੇ ਸਿੱਖ। ਚਾਲੀਆਂ ਸਿੰਘਾਂ ਦਾ ਜਥਾ ਲੈ ਕੇ ਫੇਰ ਮੈਦਾਨੇ ਜੰਗ ਨਾਲ ਨੂੰ ਜਾਂਦਾ, ਫੇਰ ਜਾਂਦਾ ਪੰਜਾਬ ਦੀ ਧਰਤੀ ਤੇ। ਉਹਦਾ ਮਾਤਾ ਭਾਗੋ ਦੇ ਤਾਨੇ ਵੱਜਦੇ ਮਿਹਣੇ, ਉਹ ਤਾਨੇ ਮਿਹਣੇ ਤੋਂ ਤੰਗ ਆਣ ਕੇ ਫੇਰ ਮੁੜ ਕੇ ਜਾਂਦਾ ਮੈਦਾਨੇ ਜੰਗ ਦੇ ਵਿੱਚ ਚਾਲੀਆਂ ਸਿੰਘਾਂ ਨੂੰ ਸੱਦੇ ਦੇ ਕੇ। ਜਾਮਾ ਲੀਰੋ ਲੀਰ ਹੋ ਜਾਂਦਾ, ਤੀਰਾਂ ਨਾਲ ਸਰੀਰ ਪਛਿਆ ਜਾਂਦਾ, ਸਾਹਾਂ ਦੇ ਜਾਨ ਆਈ ਆ। ਉਹ ਕਲਗੀਆਂ ਵਾਲੇ ਪਾਤਸ਼ਾਹ ਨੂੰ ਪੁਕਾਰਦਾ, ਮਹਾਰਾਜ ਜੀ ਜਾਂਦੀ ਵਾਰਾਂ ਦੇ ਦਰਸ਼ਨ ਦਿਦਾਰੇ ਤੇ ਦੇ ਦਿਓ। ਮਹਾਰਾਜ ਚੜ੍ਹਦੀ ਕਲਾ ਕਰੋ, ਸਰਵਣ ਕਰੋ ਮਹਾਰਾਜ ਜੀ। ਉਹ ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ, ਸੁਣ ਫਰਿਆਦ ਮੇਰੀ ਏ। ਆਖਰੀ ਲਮਾਂ ਦੇ ਵਿੱਚ ਢੀਕ ਲਾ ਕੇ ਬੈਠੇ ਤੇਰੀ, ਹੁਣ ਕਿੱਥੇ ਗੱਲ ਦੀ ਢੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ। ਆ ਉਹ ਤੜਫ ਰਿਆ ਸਤ ਸਹਿ ਕਰਿਆ ਸਾਂ ਕਿੱਥੇ ਡੇਰਾ ਲਾਇਆ। ਉਹ ਤੰਗ ਮਣੀ ਦੀ ਮੈਂ ਲੈ ਕੇ ਬੈਠਾ, ਵਕਤ ਅਖੀਰੀ ਆਇਆ ਏ। ਆਏ ਹੋ ਗਿਆ ਬੇਹੋਸ਼ ਤੇ ਨਾ ਵਸ ਵਾਲੀ ਗੱਲ ਕੋਈ, ਜਿੰਦ ਜ਼ਖਮਾਂ ਨੇ ਘੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ। ਹਾਂ ਓ ਹੋ ਬਿਆ ਪਿਆਰ ਦਾ ਡਿੱਠਾ ਮਾਨ ਸਿੰਘ ਜਥੇਦਾਰ ਤਾਈਂ, ਓਏ ਅੱਥਰੂ ਪੂੰਝੇ ਕਲਗੀਆਂ ਵਾਲੇ ਛਾਤੀ ਲਾ ਸਰਦਾਰ ਤਾਈਂ। ਓਏ ਅੱਥਰੂ ਪੂੰਝੇ ਕਲਗੀਆਂ ਵਾਲੇ ਛਾਤੀ ਲਾ ਸਰਦਾਰ ਤਾਈਂ। ਉਹ ਖੁੱਲ੍ਹ ਕੇ ਜਗੀਰਾਂ ਤੇ ਮੈਂ ਰਾਜ ਭਾਗ ਬਖਸ਼ਿਆ, ਮੰਗ ਜੋ ਮਰਜ਼ੀ ਤੇਰੀ ਏ, ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਨਾ ਕੁ ਕੁਝ ਬੋਲਦਾ ਖਿਮਾ ਦੇ ਇਜਾਜ਼ਤ ਗਿਆ, ਜੇ ਕੋਈ ਵੱਧ ਘੱਟ ਕੋ ਬੋਲ ਨਿਕਲ ਗਿਆ ਹੋਵੇ, ਸਾਧ ਸੰਗਤ ਇੱਕ ਰੱਬ ਦੇ ਯੋਗ, ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਵਿਸਾਖੀ ਵਾਲੇ ਦਿਨ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਉਸ ਸਮੇਂ ਦੇ ਰਾਜਿਆਂ ਦੇ ਜ਼ੁਲਮ ਨੂੰ ਖਤਮ ਕਰਨ ਦੇ ਲਈ ਇਹ ਸ਼ਕਤੀਸ਼ਾਲੀ ਕੌਮ ਦੀ ਸਿਰਜਣਾ ਕੀਤੀ ਸੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸਿੰਘ ਕਿਸ ਤਰੀਕੇ ਦੇ ਨਾਲ ਸ਼ਾਨੋ ਸ਼ੌਕਤ ਦੇ ਨਾਲ ਖਾਲਸੇ ਦੀ ਇਸ ਧਰਤੀ ਤੇ ਪਹੁੰਚੇ ਹੋਏ ਨੇ, ਨਤਮਸਤਕ ਹੋ ਰਹੇ ਨੇ। ਵੀਡੀਓ ਬਣਾਉਂਦੇ ਹੋਏ ਨੌਜਵਾਨ ਵੀ ਇਸ ਵਕਤ ਵੇਖੇ ਜਾ ਰਹੇ ਨੇ। ਹੋਲੀ ਦੇ ਤਿਉਹਾਰ ਨੂੰ ਸਿਰਫ ਰੰਗਾਂ ਦੇ ਨਾਲ ਨਾ ਖੇਡਦੇ ਹੋਏ ਇਹ ਤਿਉਹਾਰ ਹੋਲੇ ਮਹੱਲੇ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਉਸ ਨੂੰ ਅਧਿਆਤਮਿਕ ਰੰਗ ਦੇਣ ਦੇ ਲਈ, ਸਮਾਜ ਦੇ ਵਿੱਚ ਫੈਲੀਆਂ ਕੁਰੀਤੀਆਂ ਤੇ ਜ਼ੁਲਮ ਦੂਰ ਕਰਨ ਦੇ ਲਈ, ਮੁਰਦਾ ਹੋ ਚੁੱਕੀਆਂ ਰੂਹਾਂ ਅੰਦਰ ਜੋਸ਼ ਭਰਨ ਦੇ ਲਈ ਹੋਲਾ ਮਹੱਲਾ ਗੁਰੂ ਸਾਹਿਬ ਵੱਲੋਂ ਆਰੰਭਿਆ ਗਿਆ। ਉਸ ਸਮੇਂ ਦੇ ਜ਼ਾਲਮ ਹਾਕਮਾਂ ਦੇ ਜ਼ਬਰ ਵਿਰੁੱਧ ਸੰਘਰਸ਼ ਕਰਨ ਤੇ ਕੌਮ ਦੇ ਵਿੱਚ ਜੋਸ਼ ਪੈਦਾ ਕਰਨ ਦੇ ਲਈ ਹੋਲੀ ਦੇ ਤਿਉਹਾਰ ਨੂੰ ਨਵਾਂ ਰੂਪ ਦੇ ਕੇ ਸਤਾਰਾਂ ਸੌ ਇੱਕ ਈਸਵੀ ਦੇ ਵਿੱਚ ਹੋਲੇ ਮਹੱਲੇ ਦੀ ਪਰੰਪਰਾ ਆਰੰਭ ਕੀਤੀ ਗਈ। ਉਹਨਾਂ ਵੱਲੋਂ ਖਾਲਸਾਈ ਫੌਜਾਂ ਦੇ ਦੋ ਦਲਾਂ ਦੇ ਵਿੱਚ ਸ਼ਸਤਰ ਵਿੱਦਿਆ ਵੀ ਕਰਵਾਈ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਅੱਜ ਦੇ ਦਿਨ ਦਾ ਥੋੜਾ ਇਤਿਹਾਸ ਦੱਸੋਗੇ?
ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ, ਜਿੱਥੇ ਇਸ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਹੋਲੀ ਮਨਾਈ ਜਾਂਦੀ ਸੀਗੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀਆਂ ਪਹਿਲੀਆਂ ਰੀਤਾਂ ਸੀ, ਜੋ ਪੁਰਾਣੀਆਂ ਇੱਥੇ ਰੀਤੀ ਰਿਵਾਜ ਸੀਗੇ, ਉਹ ਮਹਾਰਾਜ ਨੇ ਸਾਰੀ ਰੀਤੀ ਰਿਵਾਜ ਜਿਹੜੀ ਆ ਖਾਲਸੇ ਪੰਥ ਨੂੰ ਇੱਕ ਨਿਆਰਾ ਖਾਲਸਾ ਬਣਾਇਆ, ਉਹਨਾਂ ਨੂੰ ਇੱਕ ਨਵੀਂ ਰੀਤ ਦਿੱਤੀ। ਇਸੇ ਤਰ੍ਹਾਂ ਖਾਲਸੇ ਦੇ ਜਿਹੜੇ ਆ ਤਿਉਹਾਰ ਵੀ ਵੱਖਰੇ ਨੇ, ਹੋਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮਹੱਲਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਦਿਨ ਆਪਣੇ ਸਿੱਖਾਂ ਕੋਲੋਂ ਸ਼ਸਤਰ ਵਿੱਦਿਆ ਜਿਹੜੇ ਉਹ ਜੌਹਰ ਵੇਖਦੇ ਸਨ। ਗੁਰੂ ਕੇ ਸਿੱਖ ਤੀਰ ਨਿਸ਼ਾਨੇ ਲਗਾਉਂਦੇ ਸਨ ਤੇ ਤਲਵਾਰਬਾਜ਼ੀ, ਘੋੜ ਸਵਾਰੀ, ਨੇਜੇਬਾਜ਼ੀ ਗੁਰੂ ਕੇ ਸਿੱਖ ਕਰਦੇ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਕੇ ਉਹਨਾਂ ਨੂੰ ਇਨਾਮ ਦਿਆ ਕਰਦੇ ਸਨ, ਉਹਨਾਂ ਨੂੰ ਆਪਣੇ ਗਲ ਦੇ ਨਾਲ ਲਾਉਂਦੇ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਖਾਲਸਾਈ ਖੇਡਾਂ ਕਰਾਉਂਦੇ ਸਨ ਇਸ ਦਿਨ। ਹਾਂਜੀ, ਇਹ ਇਤਿਹਾਸ ਜਾਣੀ ਕਿ ਇੱਥੇ ਦਾ ਆ।
ਫੌਜਾਂ ਤਿਆਰ ਕੀਤੀਆਂ ਜਾਂਦੀਆਂ।
ਹਾਂਜੀ, ਦੋ ਫੌਜਾਂ ਤਿਆਰ ਕੀਤੀਆਂ ਜਾਂਦੀਆਂ ਸੀ, ਆਪਸ ਦੇ ਵਿੱਚ ਉਹਨਾਂ ਦੇ ਜਿਹੜੇ ਝੂਠੇ ਮੂਠੇ ਯੁੱਧ ਵੀ ਕਰਾਏ ਜਾਂਦੇ ਸੀਗੇ। ਮਹਾਰਾਜ ਜਾਣੀ ਕਿ ਚਾਹੁੰਦੇ ਸੀ ਵੀ ਖਾਲਸਾ ਜਿਹੜਾ ਫੌਜ ਤਿਆਰ ਕੀਤੀ, ਜਿਹੜੀ ਫੌਜ ਆ ਪੂਰੀ ਤਰ੍ਹਾਂ ਜਾਣੀ ਕਿ ਤਾਕਤਵਰ ਹੋਵੇ ਤੇ ਜਿਹੜੀ ਜੋਸ਼ੀ ਜੋਸ਼ ਉਹਨਾਂ ਦੇ ਵਿੱਚ ਭਰਿਆ ਜਾਵੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਾਲਸੇ ਜੋਸ਼ ਭਰਨ ਵਾਸਤੇ ਇਹੋ ਜਿਹੇ ਖੇਡ ਮੇਲੇ ਜਾਣੀ ਕਿ ਕਰਾਉਂਦੇ ਸੀ ਉਸ ਸਮੇਂ।
ਤੇ ਜਿਹੜੇ ਨੌਜਵਾਨ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਇਤਿਹਾਸ ਵੀ ਨਹੀਂ ਪਤਾ, ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਨੌਜਵਾਨਾਂ ਨੂੰ ਇਤਿਹਾਸ ਦਾ ਪਤਾ ਹੋਣਾ ਚਾਹੀਦਾ, ਬਹੁਤ ਜ਼ਰੂਰੀ ਹੈ ਇਹ। ਜੇ ਆਪਾਂ ਨੂੰ ਇਤਿਹਾਸ ਨਹੀਂ ਪਤਾ, ਇਸੇ ਕਰਕੇ ਇੱਥੇ ਆਉਣ ਦੇ ਵਿੱਚ ਕਈ ਵਾਰ ਹੁਣ ਮੈਂ ਆਪਣੀ ਵਾਈਫ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਆਇਆ ਹਾਂ, ਪਰ ਇੱਥੇ ਜਿੱਦਾਂ ਕਈ ਵਾਰ ਕਈ ਤਰ੍ਹਾਂ ਦੀ ਹੁੱਲੜਬਾਜ਼ੀ ਹੁੰਦੀ ਆ, ਉਹ ਸਾਨੂੰ ਸੋਚਣਾ ਪੈਣਾ। ਉਸ ਹੁੱਲੜਬਾਜ਼ੀ ਨੂੰ ਦੇਖਦੇ ਹੋਏ ਦਿਲ ਕਰਦਾ ਵੀ ਆਪਾਂ ਪਰਿਵਾਰ ਨੂੰ ਲੈ ਕੇ ਨਹੀਂ ਆਉਣਾ ਚਾਹੀਦਾ। ਇੱਥੇ ਬਹੁਤ ਸਾਰੇ ਵੀਰ ਭੈਣਾਂ ਉਹ ਇਹ ਸੋਚਦੇ ਰਹਿੰਦੇ ਆ ਕਈ ਵਾਰੀ, ਜਿੱਦਾਂ ਉਹਨਾਂ ਦੇ ਨਾਲ ਕੋਈ ਹੁੱਲੜਬਾਜ਼ੀ ਨੌਜਵਾਨ ਕਰਦੇ ਨੇ, ਕਈ ਵਾਰੀ ਉਹ ਸੋਚਦੇ ਆ ਵੀ ਸਾਨੂੰ ਇੱਦਾਂ ਦੇ ਤਿਉਹਾਰ ਵਿੱਚ ਮੇਲੇ 'ਚ ਜਾਣਾ ਚਾਹੀਦਾ। ਕਈ ਵਾਰੀ ਮਾਂ ਬਾਪ ਹੀ ਰੋਕਦੇ ਆ ਵੀ ਤੁਸੀਂ ਮੇਲੇ ਵਿੱਚ ਨਹੀਂ ਜਾਣਾ, ਜਦੋਂ ਮੇਲਾ ਖਤਮ ਹੋਊਗਾ ਉਦੋਂ ਜਾ। ਪਰ ਨਹੀਂ, ਇਹ ਵੀ ਬਹੁਤ ਜ਼ਰੂਰੀ ਆ, ਖਾਲਸੇ ਦਾ ਹੋਲਾ ਮਹੱਲਾ ਬਹੁਤ ਜ਼ਰੂਰੀ ਆ, ਇੱਥੇ ਆਉਣਾ ਵੀ ਬਹੁਤ ਜ਼ਰੂਰੀ ਆ ਇਸ ਤਿਉਹਾਰ ਦੇ ਉੱਤੇ। ਤੇ ਪਰ ਹੁੱਲੜਬਾਜ਼ੀ ਤਾਂ ਹੋ ਰਹੀ ਆ ਜਦੋਂ ਉਹਨਾਂ ਨੂੰ ਇਤਿਹਾਸ ਨਹੀਂ ਪਤਾ, ਉਹਨਾਂ ਨੂੰ ਪਤਾ ਨਹੀਂ ਵੀ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਉੱਤੋਂ ਆਪਣੇ ਚਾਰੇ ਲਾਲ ਕੁਰਬਾਨ ਕੀਤੇ, ਆਪਣੇ ਪਿਤਾ ਜੀ ਨੂੰ ਸ਼ਹੀਦ ਕਰਵਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤੇ ਇਤਿਹਾਸ ਦਾ ਬਹੁਤ ਜ਼ਰੂਰੀ ਪਤਾ ਹੋਣਾ ਚਾਹੀਦਾ ਆ। ਇਹ ਪਿੰਡਾਂ ਪਿੰਡਾਂ ਵਿੱਚ, ਗੁਰੂ ਘਰਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਉੱਤੇ ਇਤਿਹਾਸ ਦੱਸਿਆ ਜਾਣਾ ਚਾਹੀਦਾ ਪਿੰਡਾਂ ਪਿੰਡਾਂ ਦੇ ਵਿੱਚ, ਤਾਂ ਕਿ ਜਿਹੜੇ ਨੌਜਵਾਨ ਇੱਥੇ ਆਉਣ ਬੜੇ ਪਿਆਰ ਨਾਲ, ਸ਼ਰਧਾ ਦੇ ਨਾਲ ਆਉਣ ਤੇ ਕਿਸੇ ਤਰ੍ਹਾਂ ਦਾ ਕੋਈ ਹੁੱਲੜਬਾਜ਼ੀ ਨਾ ਹੋਵੇ, ਵਧੀਆ ਪਿਆਰ ਨਾਲ ਸਾਰੇ ਰਲ ਮਿਲ ਕੇ ਇਹ ਤਿਉਹਾਰ ਮਨਾਵੇ।
ਤੁਸੀਂ ਹਰ ਸਾਲ ਪੂਰੇ ਪਰਿਵਾਰ ਨਾਲ ਆਉਂਦੇ ਹੋ?
ਹਰ ਸਾਲ ਆਉਣੇ, ਸਾਡਾ ਪਿੰਡ ਸ਼ੋਕਰਾਂ ਉੱਤੋਂ ਹਰ ਸਾਲ ਲੰਗਰ ਜਿਹੜਾ ਚੱਲਦਾ, ਨਾਲ ਦੇ ਪਿੰਡ ਅੱਪਰਾ, ਮੋਰੋਂ, ਧੂਰਾਂ, ਹਕੀਮਪੁਰ, ਚਾਹਲ ਕਲਾਂ, ਉਹ ਸਾਰੀ ਸੰਗਤ ਸੇਵਾ ਕਰਦੀ। ਸਾਡੇ ਪਿੰਡੋਂ ਇੱਥੇ ਲੰਗਰ ਹਰ ਸਾਲ ਆਉਂਦਾ। ਲਗਭਗ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਛੋਟਾ ਹੁੰਦਾ ਹਰ ਸਾਲ ਇੱਥੇ ਆ ਕੇ ਸੇਵਾ ਕਰਦਾ, ਉਹਨਾਂ ਦੇ ਨਾਲ ਟਰਾਲੀ ਵਿੱਚ ਆ ਜਾਣਾ ਤੇ ਛੇ ਛੇ ਦਿਨ, ਸੱਤ ਸੱਤ ਦਿਨ ਰਹਿ ਕੇ ਇੱਥੇ ਜਾਣੇ ਜੀ।
ਤੁਹਾਨੂੰ ਦੱਸ ਦਈਏ ਕਿ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਉਸ ਸਮੇਂ ਦੀ ਮੰਗ ਅਨੁਸਾਰ ਦੱਬੇ ਕੁਚਲੇ ਲੋਕਾਂ ਦਾ ਮਨੋਬਲ ਉੱਚਾ ਚੁੱਕਣ ਦੇ ਨਾਲ-ਨਾਲ ਉਹਨਾਂ ਅੰਦਰ ਸਰੀਰਕ ਤੌਰ ਤੇ ਜੋਸ਼ ਪੈਦਾ ਕਰਨ ਦੇ ਲਈ ਨਵੇਂ ਸਾਧਨ ਅਪਣਾਏ ਗਏ, ਜਿਸ ਦੇ ਵਿੱਚ ਉਹਨਾਂ ਨੇ ਭਗਤੀ ਦੇ ਨਾਲ-ਨਾਲ ਸ਼ਕਤੀ ਪ੍ਰਦਰਸ਼ਨ ਤੇ ਵੀ ਜ਼ੋਰ ਦਿੱਤਾ। ਇਸ ਆਦਰਸ਼ ਦੇ ਲਈ ਸ਼ਸਤਰਾਂ ਦਾ ਸਤਿਕਾਰ ਤੇ ਸਦਉਪਯੋਗ ਕਰਨ ਉੱਪਰ ਵੀ ਜ਼ੋਰ ਦਿੱਤਾ ਗਿਆ। ਇਸ ਬਦਲਾਅ ਤਰਕ ਨਾਲ ਹੀ ਖਾਲਸਾ ਪੰਥ ਦੇ ਵਿੱਚ ਹੋਲੇ ਮਹੱਲੇ ਦਾ ਪੁਰਬ ਮਨਾਇਆ ਜਾਣ ਲੱਗਾ। ਇਸ ਦਾ ਮਤਲਬ ਉਦੇਸ਼ ਸਿੱਖ ਕੌਮ ਦੇ ਵਿੱਚ ਬਹੁਤ ਉਸਾਰੂ ਤੇ ਸਾਰਥਿਕ ਸੇਧ ਦੇਣਾ ਸੀ। ਹਰ ਰੁੱਤ ਦੇ ਬਦਲਣ ਤੇ ਆਪਣੇ ਦਿਲ ਦੇ ਭਾਵਾਂ ਦਾ ਪ੍ਰਗਟਾਵਾ ਕਰਨ ਦੇ ਲਈ ਭਾਰਤ ਦੇ ਵਿੱਚ ਸ਼ੁਰੂ ਤੋਂ ਹੀ ਕਈ ਤਿਉਹਾਰ ਨਿਸ਼ਚਿਤ ਕੀਤੇ ਹੋਏ ਨੇ, ਪਰ ਸਿੱਖ ਗੁਰੂਆਂ ਨੇ ਇਹਨਾਂ ਪਰੰਪਰਾਗਤ ਤਿਉਹਾਰਾਂ ਦੇ ਵਿੱਚ ਨਵਾਂ ਪਰਿਵਰਤਨ ਲਿਆਉਣ ਦੇ ਲਈ ਗੁਰਮਤਿ ਸੱਭਿਆਚਾਰ ਸਿਰਜਿਆ, ਤਾਂ ਜੋ ਇਹਨਾਂ ਤੋਂ ਸਮਾਜ ਨੂੰ ਕੋਈ ਉਸਾਰੂ ਸੇਧ ਪ੍ਰਦਾਨ ਕੀਤੀ ਜਾ ਸਕੇ। ਹੋਲਾ ਮਹੱਲਾ ਵੀ ਇਸੇ ਦੀ ਸੂਚਕ ਹੈ। ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਮਨਾਉਣ ਆਈਆਂ ਸੰਗਤਾਂ ਦਾ ਉਤਸ਼ਾਹ ਵੇਖਣ ਵਾਲਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ।
ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ। ਤਿਲ ਸੁੱਟਣ ਦੀ ਜਗ੍ਹਾ ਨਹੀਂ ਮਿਲ ਰਹੀ। ਲੋਕਾਂ ਨੂੰ ਆਪਣੇ ਵਾਹਨ ਕਿੰਨੀ ਕਿੰਨੀ ਦੂਰ ਖੜੇ ਕਰਕੇ ਕੇਸਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਦੇ ਲਈ ਜਾਣਾ ਪੈ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਨੰਦਪੁਰ ਸਾਹਿਬ ਦੀਆਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਵੀ ਸਹਾਇਤਾ ਦੇ ਲਈ ਲਗਾਤਾਰ ਬਣੀ ਹੋਈ ਹੈ। ਪੰਜਾਬ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲੋਕਾਂ ਦਾ ਇੰਨਾ ਭਿਆਨਕ ਇਕੱਠ ਹੈ। ਇਸੇ ਦੇ ਦੌਰਾਨ ਗੁਰੂ ਕੀਆਂ ਲਾਡਲੀਆਂ ਫੌਜਾਂ ਯਾਨੀ ਕਿ ਨਿਹੰਗ ਜਥੇਬੰਦੀਆਂ ਗੱਤਕਾ ਖੇਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੋਹਰ ਦਿਖਾਏ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ on air channel ਦੇ ਜ਼ਰੀਏ ਲਾਈਵ। ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਵਿੱਚ ਪੂਰਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਘਰ ਬੈਠੇ ਤੁਸੀਂ ਦਰਸ਼ਨ ਕਰ ਰਹੇ ਹੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ। ਅਨੰਦਪੁਰ ਸਾਹਿਬ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਕਾਂ ਦਾ ਭਾਰੀ ਇਕੱਠ ਹੈ। ਸਭ ਨੂੰ ਕਿਹਾ ਜਾ ਰਿਹਾ ਹੈ ਕਿ ਗੱਡੀਆਂ ਪਿੱਛੇ ਖੜਾ ਕੇ ਆਓ ਜੀ। ਸੰਗਤ ਜੋਸ਼ ਦੇ ਨਾਲ ਲਗਾਤਾਰ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਇੱਕ ਦੂਜੇ ਤੇ ਰੰਗ ਵੀ ਪਾਏ ਜਾ ਰਹੇ ਨੇ। ਲੋਕ ਪੋਸਟਰ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਹੋਲਾ ਮਹੱਲਾ, ਆਓ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਚੱਲੀਏ। ਲਗਾਤਾਰ ਜੋਸ਼ ਦੇ ਵਿੱਚ ਸਿੱਖ ਸੰਗਤ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਦੀਆਂ। ਅਨੰਦਪੁਰ ਸਾਹਿਬ ਉਹ ਅਸਥਾਨ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਜੀਵਨ ਕਾਲ ਉੱਥੇ ਗੁਜ਼ਾਰਿਆ। ਖਾਲਸੇ ਦੀ ਉਹ ਭੂਮੀ ਜਿੱਥੇ ਖਾਲਸਾ ਸਿਰਜਿਆ ਗਿਆ, ਖਾਲਸੇ ਦੀ ਉਹ ਜਗ੍ਹਾ ਜਿੱਥੇ ਖਾਲਸਿਆਂ ਦੇ ਵਿੱਚ ਜ਼ਬਰ ਜ਼ੁਲਮ ਦੇ ਖਿਲਾਫ ਲੜਨ ਦੀ ਚੇਤਨਾ ਜਗਾਈ ਗਈ। ਲਗਾਤਾਰ ਤੁਸੀਂ ਬਣੇ ਹੋਏ ਹੋ on air ਦੇ ਨਾਲ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਅਨੰਦਪੁਰ ਸਾਹਿਬ ਦੀਆਂ। ਹੋਲੇ ਮਹੱਲੇ ਤੇ ਲੱਖਾਂ ਦੀ ਤਾਦਾਦ 'ਚ ਸੰਗਤ ਨਤਮਸਤਕ ਹੋ ਰਹੀ ਹੈ ਗੁਰੂ ਘਰ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੀ on air ਪਰਿਵਾਰ ਵੱਲੋਂ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਵਾਲੀ ਸੰਗਤ ਦੀਆਂ। ਤਸਵੀਰਾਂ ਦੇ ਵਿੱਚ ਤੁਸੀਂ ਸਭ ਵੇਖ ਸਕਦੇ ਹੋ ਕਿ ਸਾਰੀ ਸੰਗਤ ਬੜੇ ਹੀ ਉਤਸ਼ਾਹ ਦੇ ਨਾਲ ਗੁਰੂ ਘਰ ਵਿਖੇ ਪਹੁੰਚੀ ਹੋਈ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਦੂਰ ਦੁਰਾਡੇ ਤੋਂ ਆਈ ਹੋਈ ਹੈ। ਹਰ ਇੱਕ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਨਤਮਸਤਕ ਹੋਣ ਦੇ ਲਈ ਖਾਲਸੇ ਦੀ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਿਆ ਹੋਇਆ। ਨੀਲੀਆਂ, ਪੀਲੀਆਂ, ਕੇਸਰੀ ਦਸਤਾਰਾਂ ਸਜਾ ਕੇ ਨੌਜਵਾਨ ਹੋਲੇ ਮਹੱਲੇ ਦਾ ਹਿੱਸਾ ਬਣ ਰਹੇ ਨੇ।
ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ on air ਦੇ ਜ਼ਰੀਏ। ਤੁਹਾਨੂੰ ਦੱਸ ਦਈਏ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲੇ ਮਹੱਲੇ ਦਾ ਤਿਉਹਾਰ ਬੇਹੱਦ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਲੱਖਾਂ ਦੀ ਗਿਣਤੀ 'ਚ ਸੰਗਤ ਇਸ ਹੋਲੇ ਮਹੱਲੇ ਦਾ ਹਿੱਸਾ ਬਣਦੀ ਹੈ। ਹੋਲਾ ਮਹੱਲਾ ਆਜ਼ਾਦੀ, ਬਹਾਦਰੀ ਤੇ ਉਤਸ਼ਾਹ ਦਾ ਪ੍ਰਤੀਕ ਹੈ।
ਇਹ ਪਿਆਰੀ ਸਾਧ ਸੰਗਤ ਜੀ, ਜਦੋਂ ਭਾਈ ਮਾਨ ਸਿੰਘ ਚਾਲੀਆਂ ਸਿੰਘਾਂ ਦਾ ਜਥਾ ਲੈ ਕੇ ਮਾਝੇ ਦੀ ਧਰਤੀ ਤੋਂ ਇੱਥੇ ਸ੍ਰੀ ਅਨੰਦਪੁਰ ਸਾਹਿਬ ਆਣ ਕੇ ਪਹੁੰਚਾ। ਸ੍ਰੀ ਅਨੰਦਪੁਰ ਸਾਹਿਬ ਜਦੋਂ ਆਏ, ਆਣ ਕੇ ਇਹਦੇ ਭੁੱਖ ਤੇ ਤੋਂ ਤੰਗ ਆਣ ਕੇ ਕਹਿਣ ਲੱਗੇ, ਨਾ ਤੂੰ ਸਾਡਾ ਤੋਂ ਗੁਰੂ ਤੇ ਨਾ ਤੇਰੇ ਸਿੱਖ। ਚਾਲੀਆਂ ਸਿੰਘਾਂ ਦਾ ਜਥਾ ਲੈ ਕੇ ਫੇਰ ਮੈਦਾਨੇ ਜੰਗ ਨਾਲ ਨੂੰ ਜਾਂਦਾ, ਫੇਰ ਜਾਂਦਾ ਪੰਜਾਬ ਦੀ ਧਰਤੀ ਤੇ। ਉਹਦਾ ਮਾਤਾ ਭਾਗੋ ਦੇ ਤਾਨੇ ਵੱਜਦੇ ਮਿਹਣੇ, ਉਹ ਤਾਨੇ ਮਿਹਣੇ ਤੋਂ ਤੰਗ ਆਣ ਕੇ ਫੇਰ ਮੁੜ ਕੇ ਜਾਂਦਾ ਮੈਦਾਨੇ ਜੰਗ ਦੇ ਵਿੱਚ ਚਾਲੀਆਂ ਸਿੰਘਾਂ ਨੂੰ ਸੱਦੇ ਦੇ ਕੇ। ਜਾਮਾ ਲੀਰੋ ਲੀਰ ਹੋ ਜਾਂਦਾ, ਤੀਰਾਂ ਨਾਲ ਸਰੀਰ ਪਛਿਆ ਜਾਂਦਾ, ਸਾਹਾਂ ਦੇ ਜਾਨ ਆਈ ਆ। ਉਹ ਕਲਗੀਆਂ ਵਾਲੇ ਪਾਤਸ਼ਾਹ ਨੂੰ ਪੁਕਾਰਦਾ, ਮਹਾਰਾਜ ਜੀ ਜਾਂਦੀ ਵਾਰਾਂ ਦੇ ਦਰਸ਼ਨ ਦਿਦਾਰੇ ਤੇ ਦੇ ਦਿਓ। ਮਹਾਰਾਜ ਚੜ੍ਹਦੀ ਕਲਾ ਕਰੋ, ਸਰਵਣ ਕਰੋ ਮਹਾਰਾਜ ਜੀ। ਉਹ ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ, ਸੁਣ ਫਰਿਆਦ ਮੇਰੀ ਏ। ਆਖਰੀ ਲਮਾਂ ਦੇ ਵਿੱਚ ਢੀਕ ਲਾ ਕੇ ਬੈਠੇ ਤੇਰੀ, ਹੁਣ ਕਿੱਥੇ ਗੱਲ ਦੀ ਢੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ। ਆ ਉਹ ਤੜਫ ਰਿਆ ਸਤ ਸਹਿ ਕਰਿਆ ਸਾਂ ਕਿੱਥੇ ਡੇਰਾ ਲਾਇਆ। ਉਹ ਤੰਗ ਮਣੀ ਦੀ ਮੈਂ ਲੈ ਕੇ ਬੈਠਾ, ਵਕਤ ਅਖੀਰੀ ਆਇਆ ਏ। ਆਏ ਹੋ ਗਿਆ ਬੇਹੋਸ਼ ਤੇ ਨਾ ਵਸ ਵਾਲੀ ਗੱਲ ਕੋਈ, ਜਿੰਦ ਜ਼ਖਮਾਂ ਨੇ ਘੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ। ਆ ਓ ਹੋ ਬਿਆ ਪਿਆਰ ਦਾ ਡਿੱਠਾ ਮਾਨ ਸਿੰਘ ਜਥੇਦਾਰ ਤਾਈਂ, ਓਏ ਅਤਰ ਬੂੰਦੇ ਕਲਗੀਆਂ ਵਾਲੇ ਛਾਤੀ ਲਾ ਸਰਦਾਰ ਤਾਈਂ। ਓਏ ਅਤਰ ਬੂੰਦੇ ਕਲਗੀਆਂ ਵਾਲੇ ਛਾਤੀ ਲਾ ਸਰਦਾਰ ਤਾਈਂ। ਉਹ ਖੁੱਲ ਕੇ ਜਗੀਰਾਂ ਤੇ ਮੈਂ ਰਾਜ ਭਾਗ ਬਖਸ਼ਿਆ, ਮੰਗ ਜੋ ਮਰਜ਼ੀ ਤੇਰੀ ਏ। ਦੇ ਦੇ ਜਾਂਦੀ ਵਾਰ ਦਾ ਦੀਦਾਰ ਬਾਜਾਂ ਵਾਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇਹਨਾਂ ਕੁ ਕੁਝ ਬੋਲਦਾ ਖਮਾ ਦੇ ਇਜਾਜ਼ਤ ਗਿਆ, ਜੇ ਕੋਈ ਵੱਧ ਘੱਟ ਕੋ ਬੋਲ ਨਿਕਲ ਗਿਆ ਹੋਵੇ, ਸਾਧ ਸੰਗਤ ਕੇ ਰੱਬ ਦੇ ਯੋਗ, ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਵਿਸਾਖੀ ਵਾਲੇ ਦਿਨ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਉਸ ਸਮੇਂ ਦੇ ਰਾਜਿਆਂ ਦੇ ਜ਼ੁਲਮ ਨੂੰ ਖਤਮ ਕਰਨ ਦੇ ਲਈ ਇਹ ਸ਼ਕਤੀਸ਼ਾਲੀ ਕੌਮ ਦੀ ਸਿਰਜਣਾ ਕੀਤੀ ਸੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸਿੰਘ ਕਿਸ ਤਰੀਕੇ ਦੇ ਨਾਲ ਸ਼ਾਨੋ ਸ਼ੌਕਤ ਦੇ ਨਾਲ ਖਾਲਸੇ ਦੀ ਇਸ ਧਰਤੀ ਤੇ ਪਹੁੰਚੇ ਹੋਏ ਨੇ, ਨਤਮਸਤਕ ਹੋ ਰਹੇ ਨੇ। ਵੀਡੀਓ ਬਣਾਉਂਦੇ ਹੋਏ ਨੌਜਵਾਨ ਵੀ ਇਸ ਵਕਤ ਵੇਖੇ ਜਾ ਰਹੇ ਨੇ। ਹੋਲੀ ਦੇ ਤਿਉਹਾਰ ਨੂੰ ਸਿਰਫ ਰੰਗਾਂ ਦੇ ਨਾਲ ਨਾ ਖੇਡਦੇ ਹੋਏ ਇਹ ਤਿਉਹਾਰ ਹੋਲੇ ਮਹੱਲੇ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਉਸ ਨੂੰ ਅਧਿਆਤਮਿਕ ਰੰਗ ਦੇਣ ਦੇ ਲਈ, ਸਮਾਜ ਦੇ ਵਿੱਚ ਫੈਲੀਆਂ ਕੁਰੀਤੀਆਂ ਤੇ ਜ਼ੁਲਮ ਦੂਰ ਕਰਨ ਦੇ ਲਈ, ਮੁਰਦਾ ਹੋ ਚੁੱਕੀਆਂ ਰੂਹਾਂ ਅੰਦਰ ਜੋਸ਼ ਭਰਨ ਦੇ ਲਈ ਹੋਲਾ ਮਹੱਲਾ ਗੁਰੂ ਸਾਹਿਬ ਵੱਲੋਂ ਆਰੰਭਿਆ ਗਿਆ। ਉਸ ਸਮੇਂ ਦੇ ਜ਼ਾਲਮ ਹਾਕਮਾਂ ਦੇ ਜ਼ਬਰ ਵਿਰੁੱਧ ਸੰਘਰਸ਼ ਕਰਨ ਤੇ ਕੌਮ ਦੇ ਵਿੱਚ ਜੋਸ਼ ਪੈਦਾ ਕਰਨ ਦੇ ਲਈ ਹੋਲੀ ਦੇ ਤਿਉਹਾਰ ਨੂੰ ਨਵਾਂ ਰੂਪ ਦੇ ਕੇ ਸਤਾਰਾਂ ਸੌ ਇੱਕ ਈਸਵੀ ਦੇ ਵਿੱਚ ਹੋਲੇ ਮਹੱਲੇ ਦੀ ਪਰੰਪਰਾ ਆਰੰਭ ਕੀਤੀ ਗਈ। ਉਹਨਾਂ ਵੱਲੋਂ ਖਾਲਸਾਈ ਫੌਜਾਂ ਦੇ ਦੋ ਦਲਾਂ ਦੇ ਵਿੱਚ ਸ਼ਸਤਰ ਵਿੱਦਿਆ ਵੀ ਕਰਵਾਈ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਅੱਜ ਦੇ ਦਿਨ ਦਾ ਥੋੜਾ ਇਤਿਹਾਸ ਦੱਸੋਗੇ?
ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਜਿੱਥੇ ਇਸ ਦੇਸ਼ ਦੇ ਵਿੱਚ ਭਾਰਤ ਦੇ ਵਿੱਚ ਹੋਲੀ ਮਨਾਈ ਜਾਂਦੀ ਸੀਗੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀਆਂ ਪਹਿਲੀਆਂ ਰੀਤਾਂ ਸੀ, ਜੋ ਪੁਰਾਣੀਆਂ ਇੱਥੇ ਰੀਤੀ ਰਿਵਾਜ ਸੀਗੇ, ਉਹ ਮਹਾਰਾਜ ਨੇ ਸਾਰੀ ਰੀਤੀ ਰਿਵਾਜ ਜਿਹੜੀ ਆ ਖਾਲਸੇ ਪੰਥ ਨੂੰ ਇੱਕ ਨਿਆਰਾ ਖਾਲਸਾ ਬਣਾਇਆ, ਉਹਨਾਂ ਨੂੰ ਇੱਕ ਨਵੀਂ ਰੀਤ ਦਿੱਤੀ। ਇਸੇ ਤਰ੍ਹਾਂ ਖਾਲਸੇ ਦੇ ਜਿਹੜੇ ਆ ਤਿਉਹਾਰ ਵੀ ਵੱਖਰੇ ਨੇ, ਹੋਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮਹੱਲਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਦਿਨ ਆਪਣੇ ਸਿੱਖਾਂ ਕੋਲੋਂ ਸ਼ਸਤਰ ਵਿੱਦਿਆ ਜਿਹੜੇ ਉਹ ਜੌਹਰ ਵੇਖਦੇ ਸਨ। ਗੁਰੂ ਕੇ ਸਿੱਖ ਤੀਰ ਨਿਸ਼ਾਨੇ ਲਗਾਉਂਦੇ ਸਨ ਤੇ ਤਲਵਾਰਬਾਜ਼ੀ, ਘੋੜ ਸਵਾਰੀ, ਨੇਜੇਬਾਜ਼ੀ ਗੁਰੂ ਕੇ ਸਿੱਖ ਕਰਦੇ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਕੇ ਉਹਨਾਂ ਨੂੰ ਇਨਾਮ ਦਿਆ ਕਰਦੇ ਸਨ, ਉਹਨਾਂ ਨੂੰ ਆਪਣੇ ਗਲ ਦੇ ਨਾਲ ਲਾਉਂਦੇ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸਾਈ ਖੇਡਾਂ ਕਰਾਉਂਦੇ ਸਨ ਇਸ ਦਿਨ। ਹਾਂਜੀ, ਇਹ ਇਤਿਹਾਸ ਜਾਣੀ ਕਿ ਇੱਥੇ ਦਾ ਆ।
ਦੋ ਫੌਜਾਂ ਤਿਆਰ ਕੀਤੀਆਂ ਜਾਂਦੀਆਂ
ਹਾਂਜੀ, ਦੋ ਫੌਜਾਂ ਤਿਆਰ ਕੀਤੀਆਂ ਜਾਂਦੀਆਂ ਸੀ, ਆਪਸ ਦੇ ਵਿੱਚ ਉਹਨਾਂ ਦੇ ਜਿਹੜੇ ਝੂਠੇ ਮੂਠੇ ਯੁੱਧ ਵੀ ਕਰਾਏ ਜਾਂਦੇ ਸੀਗੇ। ਮਹਾਰਾਜ ਜਾਣੀ ਕਿ ਚਾਹੁੰਦੇ ਸੀ ਵੀ ਖਾਲਸਾ ਜਿਹੜਾ ਇੱਕ ਫੌ- ਫੌਜ ਤਿਆਰ ਕੀਤੀ, ਜਿਹੜੀ ਫੌਜ ਆ ਪੂਰੀ ਤਰ੍ਹਾਂ ਜਾਣੀ ਕਿ ਤਾਕਤਵਰ ਹੋਵੇ ਤੇ ਜਿਹੜੀ ਜੋਸ਼ੀ ਜੋਸ਼ ਉਹਨਾਂ ਦੇ ਵਿੱਚ ਭਰਿਆ ਜਾਵੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਾਲਸੇ ਜੋਸ਼ ਭਰਨ ਵਾਸਤੇ ਇਹੋ ਜਿਹੇ ਖੇਡ ਮੇਲੇ ਜਾਣੀ ਕਿ ਕਰਾਉਂਦੇ ਸੀ ਉਸ ਸਮੇਂ।
ਤੇ ਜਿਹੜੇ ਨੌਜਵਾਨ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਇਤਿਹਾਸ ਵੀ ਨਹੀਂ ਪਤਾ, ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਨੌਜਵਾਨਾਂ ਨੂੰ ਇਤਿਹਾਸ ਦਾ ਪਤਾ ਹੋਣਾ ਚਾਹੀਦਾ, ਬਹੁਤ ਜ਼ਰੂਰੀ ਹੈ ਇਹ। ਜੇ ਆਪਾਂ ਨੂੰ ਇਤਿਹਾਸ ਨਹੀਂ ਪਤਾ, ਇਸੇ ਕਰਕੇ ਇੱਥੇ ਆਉਣ ਦੇ ਵਿੱਚ ਕਈ ਵਾਰ ਹੁਣ ਮੈਂ ਆਪਣੀ ਵਾਈਫ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਆਇਆ ਹਾਂ, ਪਰ ਇੱਥੇ ਜਿੱਦਾਂ ਕਈ ਵਾਰ ਕਈ ਤਰ੍ਹਾਂ ਦੀ ਹੁੱਲੜਬਾਜ਼ੀ ਹੁੰਦੀ ਆ, ਉਹ ਸਾਨੂੰ ਸੋਚਣਾ ਪੈਣਾ। ਉਸ ਹੁੱਲੜਬਾਜ਼ੀ ਨੂੰ ਦੇਖਦੇ ਹੋਏ ਦਿਲ ਕਰਦਾ ਵੀ ਆਪਾਂ ਪਰਿਵਾਰ ਨੂੰ ਲੈ ਕੇ ਨਹੀਂ ਆਉਣਾ ਚਾਹੀਦਾ। ਇੱਥੇ ਬਹੁਤ ਸਾਰੇ ਵੀਰ ਭੈਣਾਂ ਉਹ ਇਹ ਸੋਚਦੇ ਰਹਿੰਦੇ ਆ ਕਈ ਵਾਰੀ, ਜਿੱਦਾਂ ਉਹਨਾਂ ਦੇ ਨਾਲ ਕੋਈ ਹੁੱਲੜਬਾਜ਼ੀ ਨੌਜਵਾਨ ਕਰਦੇ ਨੇ, ਕਈ ਵਾਰੀ ਉਹ ਸੋਚਦੇ ਆ ਵੀ ਸਾਨੂੰ ਇੱਦਾਂ ਦੇ ਤਿਉਹਾਰ ਵਿੱਚ ਮੇਲੇ 'ਚ ਜਾਣਾ ਚਾਹੀਦਾ। ਕਈ ਵਾਰੀ ਮਾਂ ਬਾਪ ਹੀ ਰੋਕਦੇ ਆ ਵੀ ਤੁਸੀਂ ਮੇਲੇ ਵਿੱਚ ਨਹੀਂ ਜਾਣਾ, ਜਦੋਂ ਮੇਲਾ ਖਤਮ ਹੋਊਗਾ ਉਦੋਂ ਜਾ। ਪਰ ਨਹੀਂ, ਇਹ ਵੀ ਬਹੁਤ ਜ਼ਰੂਰੀ ਆ, ਖਾਲਸੇ ਦਾ ਹੋਲਾ ਮਹੱਲਾ ਬਹੁਤ ਜ਼ਰੂਰੀ ਆ, ਇੱਥੇ ਆਉਣਾ ਵੀ ਬਹੁਤ ਜ਼ਰੂਰੀ ਹੈ ਇਸ ਤਿਉਹਾਰ ਦੇ ਉੱਤੇ। ਤੇ ਪਰ ਹੁੱਲੜਬਾਜ਼ੀ ਤਾਂ ਹੋ ਰਹੀ ਹੈ ਜਦੋਂ ਉਹਨਾਂ ਨੂੰ ਇਤਿਹਾਸ ਨਹੀਂ ਪਤਾ, ਉਹਨਾਂ ਨੂੰ ਪਤਾ ਨਹੀਂ ਵੀ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਉੱਤੋਂ ਆਪਣੇ ਚਾਰੇ ਲਾਲ ਕੁਰਬਾਨ ਕੀਤੇ, ਆਪਣੇ ਪਿਤਾ ਜੀ ਨੂੰ ਸ਼ਹੀਦ ਕਰਵਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤੇ ਇਤਿਹਾਸ ਦਾ ਬਹੁਤ ਜ਼ਰੂਰੀ ਪਤਾ ਹੋਣਾ ਚਾਹੀਦਾ ਆ। ਇਹ ਪਿੰਡਾਂ ਪਿੰਡਾਂ ਵਿੱਚ, ਗੁਰੂ ਘਰਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਉੱਤੇ ਇਤਿਹਾਸ ਦੱਸਿਆ ਜਾਣਾ ਚਾਹੀਦਾ ਪਿੰਡਾਂ ਪਿੰਡਾਂ ਦੇ ਵਿੱਚ, ਤਾਂ ਕਿ ਜਿਹੜੇ ਨੌਜਵਾਨ ਇੱਥੇ ਆਉਣ ਬੜੇ ਪਿਆਰ ਨਾਲ, ਸ਼ਰਧਾ ਦੇ ਨਾਲ ਆਉਣ ਤੇ ਕਿਸੇ ਤਰ੍ਹਾਂ ਦਾ ਕੋਈ ਹੁੱਲੜਬਾਜ਼ੀ ਨਾ ਹੋਵੇ, ਵਧੀਆ ਪਿਆਰ ਨਾਲ ਸਾਰੇ ਰਲ ਮਿਲ ਕੇ ਇਹ ਤਿਉਹਾਰ ਮਨਾਵੇ।
ਤੁਸੀਂ ਹਰ ਸਾਲ ਪੂਰੇ ਪਰਿਵਾਰ ਨਾਲ?
ਹਰ ਸਾਲ ਉਹਨੇ ਸਾਡਾ ਪਿੰਡ ਸ਼ੋਕਰਾਂ ਉੱਤੋਂ ਹਰ ਸਾਲ ਲੰਗਰ ਜਿਹੜਾ ਚੱਲਦਾ, ਨਾਲ ਦੇ ਪਿੰਡ ਅੱਪਰਾ, ਮੋਰੋਂ, ਧੂਰਾਂ, ਹਕੀਮਪੁਰ, ਚਾਹਲ ਕਲਾਂ, ਉਹ ਸਾਰੀ ਸੰਗਤ ਸੇਵਾ ਕਰਦੀ। ਸਾਡੇ ਪਿੰਡੋਂ ਇੱਥੇ ਲੰਗਰ ਹਰ ਸਾਲ ਆਉਂਦਾ ਲਗਭਗ। ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਛੋਟਾ ਹੁੰਦਾ ਹਰ ਸਾਲ ਇੱਥੇ ਆ ਕੇ ਸੇਵਾ ਕਰਦਾ, ਉਹਨਾਂ ਦੇ ਨਾਲ ਟਰਾਲੀ ਵਿੱਚ ਆ ਜਾਣਾ ਤੇ ਛੇ ਛੇ ਦਿਨ, ਸੱਤ ਸੱਤ ਦਿਨ ਰਹਿ ਕੇ ਇੱਥੇ ਜਾਣੇ ਜੀ।
ਤੁਹਾਨੂੰ ਦੱਸ ਦਈਏ ਕਿ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਉਸ ਸਮੇਂ ਦੀ ਮੰਗ ਅਨੁਸਾਰ ਦੱਬੇ ਕੁਚਲੇ ਲੋਕਾਂ ਦਾ ਮਨੋਬਲ ਉੱਚਾ ਚੁੱਕਣ ਦੇ ਨਾਲ-ਨਾਲ ਉਹਨਾਂ ਅੰਦਰ ਸਰੀਰਕ ਤੌਰ ਤੇ ਜੋਸ਼ ਪੈਦਾ ਕਰਨ ਦੇ ਲਈ ਨਵੇਂ ਸਾਧਨ ਅਪਣਾਏ ਗਏ, ਜਿਸ ਦੇ ਵਿੱਚ ਉਹਨਾਂ ਨੇ ਭਗਤੀ ਦੇ ਨਾਲ-ਨਾਲ ਸ਼ਕਤੀ ਪ੍ਰਦਰਸ਼ਨ ਤੇ ਵੀ ਜ਼ੋਰ ਦਿੱਤਾ। ਇਸ ਆਦਰਸ਼ ਦੇ ਲਈ ਸ਼ਸਤਰਾਂ ਦਾ ਸਤਿਕਾਰ ਤੇ ਸਦਉਪਯੋਗ ਕਰਨ ਉੱਪਰ ਵੀ ਜ਼ੋਰ ਦਿੱਤਾ ਗਿਆ। ਇਸ ਬਦਲਾਅ ਤਰਕ ਨਾਲ ਹੀ ਖਾਲਸਾ ਪੰਥ ਦੇ ਵਿੱਚ ਹੋਲੇ ਮਹੱਲੇ ਦਾ ਪੁਰਬ ਮਨਾਇਆ ਜਾਣ ਲੱਗਾ। ਇਸ ਦਾ ਮਤਲਬ ਉਦੇਸ਼ ਸਿੱਖ ਕੌਮ ਦੇ ਵਿੱਚ ਬਹੁਤ ਉਸਾਰੂ ਤੇ ਸਾਰਥਿਕ ਸੇਧ ਦੇਣਾ ਸੀ। ਹਰ ਰੁੱਤ ਦੇ ਬਦਲਣ ਤੇ ਆਪਣੇ ਦਿਲ ਦੇ ਭਾਵਾਂ ਦਾ ਪ੍ਰਗਟਾਵਾ ਕਰਨ ਦੇ ਲਈ ਭਾਰਤ ਦੇ ਵਿੱਚ ਸ਼ੁਰੂ ਤੋਂ ਹੀ ਕਈ ਤਿਉਹਾਰ ਨਿਸ਼ਚਿਤ ਕੀਤੇ ਹੋਏ ਨੇ, ਪਰ ਸਿੱਖ ਗੁਰੂਆਂ ਨੇ ਇਹਨਾਂ ਪਰੰਪਰਾਗਤ ਤਿਉਹਾਰਾਂ ਦੇ ਵਿੱਚ ਨਵਾਂ ਪਰਿਵਰਤਨ ਲਿਆਉਣ ਦੇ ਲਈ ਗੁਰਮਤਿ ਸੱਭਿਆਚਾਰ ਸਿਰਜਿਆ, ਤਾਂ ਜੋ ਇਹਨਾਂ ਤੋਂ ਸਮਾਜ ਨੂੰ ਕੋਈ ਉਸਾਰੂ ਸੇਧ ਪ੍ਰਦਾਨ ਕੀਤੀ ਜਾ ਸਕੇ। ਹੋਲਾ ਮਹੱਲਾ ਵੀ ਇਸੇ ਦੀ ਸੂਚਕ ਹੈ। ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਮਨਾਉਣ ਆਈਆਂ ਸੰਗਤਾਂ ਦਾ ਉਤਸ਼ਾਹ ਵੇਖਣ ਵਾਲਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ। ਤਿਲ ਸੁੱਟਣ ਦੀ ਜਗ੍ਹਾ ਨਹੀਂ ਮਿਲ ਰਹੀ। ਲੋਕਾਂ ਨੂੰ ਆਪਣੇ ਵਾਹਨ ਕਿੰਨੀ ਕਿੰਨੀ ਦੂਰ ਖੜੇ ਕਰਕੇ ਕੇਸਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਦੇ ਲਈ ਜਾਣਾ ਪੈ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਨੰਦਪੁਰ ਸਾਹਿਬ ਦੀਆਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਵੀ ਸਹਾਇਤਾ ਦੇ ਲਈ ਲਗਾਤਾਰ ਬਣੀ ਹੋਈ ਹੈ। ਪੰਜਾਬ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲੋਕਾਂ ਦਾ ਇੰਨਾ